ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਪੰਜਾਬ ਪੁਲਿਸ ਦੀ ਜਿਨ੍ਹਾਂ ਬੱਚਿਆਂ ਦਾ ਪੇਪਰ ਸ਼ੁਰੂ ਹੋ ਚੁੱਕਿਆ ਰਾਜੇ, ਉਹਨਾਂ ਵਾਸਤੇ ਇੰਪੋਰਟੈਂਟ ਫੈਕਟਾਂ ਦੀਆਂ ਕਲਾਸ ਲੈ ਕੇ ਆਉਣਾ ਹੁੰਦਾ ਜੀ ਮੈਂ, ਜਿਹਦੇ ਵਿੱਚ ਆਪਾਂ ਨੂੰ ਪਤਾ ਹੁੰਦਾ ਕਿ ਇਹ ਉਹ ਟੌਪਿਕ ਹੈਗਾ ਜਿਹਦੇ ਵਿੱਚੋਂ ਡਿਪਾਰਟਮੈਂਟ ਨੇ ਪੱਕਾ ਪ੍ਰਸ਼ਨ ਚੱਕ ਕੇ ਪਾਉਣਾ ਹੀ ਪਾਉਣਾ ਗਾ। ਜਿਵੇਂ ਤੁਹਾਨੂੰ ਮੈਂ ਕੱਲ੍ਹ ਵੀਡੀਓ ਕਰਵਾਈ ਸੀ ਰਾਜੇ ਇੱਕ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਉਹ ਵੀਡੀਓ ਸੀ ਰਾਜੇ ਜਿਹਦੇ ਨਾਲ ਰਿਲੇਟਡ ਸਾਨੂੰ ਪ੍ਰਸ਼ਨ ਪੱਕਾ ਪਤਾ ਕਿ ਐਗਜ਼ਾਮ ਦੇ ਵਿੱਚ ਪਾਏ ਹੀ ਜਾਣੇ ਆ, ਜਿਵੇਂ ਕਿ ਨੋਬਲ ਪ੍ਰਾਈਜ਼ ਕੱਲ੍ਹ ਤੁਹਾਨੂੰ ਮੈਂ ਕਰਵਾਏ ਸੀਗੇ, ਠੀਕ ਹੈ ਜੀ। ਉਹ 'ਚ ਆਪਾਂ ਸਾਰਾ ਨੋਬਲ ਪ੍ਰਾਈਜ਼ ਬਾਰੇ ਫਰੋਲਤਾ ਸੀਗਾ ਕਿ ਸਭ ਤੋਂ ਪਹਿਲਾਂ ਕਿਹਨੂੰ ਮਿਲਿਆ, ਦੋ ਹਜ਼ਾਰ ਚੌਵੀ ਦੇ ਵਿੱਚ ਕਿਹਨੂੰ ਮਿਲਿਆ, ਠੀਕ ਹੈ ਜੀ, ਪਹਿਲਾਂ ਕਿਵੇਂ ਦਿੱਤੇ ਨੇ ਸਾਰੀਆਂ ਚੀਜ਼ਾਂ। ਤੇ ਉਵੇਂ ਜਿਵੇਂ ਜਿਹੜਾ ਅੱਜ ਆਪਣਾ ਟੌਪਿਕ ਟੂ ਹੈਗਾ, ਇਹਦੇ 'ਚ ਵੀ ਪੇਪਰ ਦੇ ਵਿੱਚ ਪ੍ਰਸ਼ਨ ਪੁੱਛੇ ਜਾਣੇ ਆ, ਠੀਕ ਹੈ ਜੀ। ਤਾਂ ਇਹ ਕਲਾਸਾਂ ਕਿਸੇ ਵੀ ਬੱਚੇ ਨੇ ਮਿਸ ਨਹੀਂ ਕਰਨੀਆਂ, ਤੁਹਾਨੂੰ ਡੇਲੀ ਕਲਾਸ ਇਹਦੀ ਇੱਕ ਮਿਲਿਆ ਕਰੂਗੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪਟਵਾਰੀ ਦੀ ਜਾਂ ਪੰਜਾਬ ਪੁਲਿਸ ਦੀ ਨਵੀਂ ਦਸ ਹਜ਼ਾਰ ਭਰਤੀ ਆ ਰਹੀ ਹੈ ਜਾਂ ਜਿਹੜੀ ਭਰਤੀ ਦਾ ਪੇਪਰ ਚੱਲ ਰਿਹਾ ਰਾਜੇ, ਉਹਨਾਂ ਨੂੰ ਬੱਚਿਆਂ ਨੂੰ ਬਾਨਵੇਂ ਪਰਸੈਂਟ ਆਫ 'ਤੇ ਬੈਚ ਦਿੱਤਾ ਜਾ ਰਿਹਾ ਹੈਗਾ। ਜੇ ਕੋਈ ਕੈਂਡੀਡੇਟ ਪਰਚੇਜ ਕਰਨਾ ਚਾਹੁੰਦਾ, ਜਿਹਦੇ ਸਾਰੇ subject with P D F video zero level ਤੋਂ ਮਿਲੂਗਾ ਅਤੇ ਬਹੁਤ ਵਧੀਆ ਢੰਗ ਨਾਲ ਰਾਜੇ ਤੁਹਾਨੂੰ ਸਾਰਾ ਸਿਲੇਬਸ ਕਰਵਾਇਆ ਹੋਇਆ ਪੇਪਰ 'ਚ ਮਿਲੂਗਾ, ਠੀਕ ਹੈ ਜੀ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ class plus, class plus code fill ਕਰਨਾ ਹੁੰਦਾ ਡਬਲ ਐਕਸ ਰੈਮ। ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ, ਤੁਸੀਂ ਆਹ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਰਿਜ਼ਲਟ ਆਪਣਾ ਹੰਡਰਡ ਪਰਸੈਂਟ ਉਹ ਕਰਵਾਏ ਹੋਏ ਦੇ ਵਿੱਚੋਂ ਜੇਕਰ ਸਾਰਾ ਕੁਝ ਕਰਦੇ ਹੋ, ਆਲ ਪੰਜਾਬ ਐਗਜ਼ਾਮ ਦੇ ਵਿੱਚ ਪੰਜਾਬ ਦੇ ਸਾਰੇ ਪੇਪਰ ਤੁਹਾਡੇ ਕਵਰ ਹੋ ਜਾਣਗੇ, ਠੀਕ ਹੈ ਜੀ। ਤੇ ਬਾਕੀ ਦਾ ਜਿਹੜੇ ਬੱਚੇ ਨੇ ਵੱਧ ਵੈਲਿਡਿਟੀ ਵਾਲਾ ਬੈਚ ਦਿੱਤਾ, ਉਹਨਾਂ ਦਾ ਬੈਚ ਕੰਟੀਨਿਊ ਰਹੂਗਾ। ਤੇ ਦਸ ਹਜ਼ਾਰ ਭਰਤੀ ਅੱਗੇ ਆਉਣੀ, ਉਹਦੀ ਤਿਆਰੀ ਤੁਹਾਨੂੰ ਵਿੱਚ ਅਪਡੇਟ ਹੁੰਦੀ ਰਹੂਗੀ ਤੇ ਨਵੀਆਂ ਨਵੀਆਂ ਕਲਾਸਾਂ ਤੁਹਾਡੀਆਂ ਹੋਰ ਵਿੱਚ ਐਡ ਕਰ ਦਾਂਗੇ। ਇਸ ਵਾਰ ਆਪਾਂ ਇਹ ਬੈਚ ਦੇ ਵਿੱਚ ਰਾਜੇ ਇੱਕ ਨਵਾਂ ਮੈਥ ਟੀ ਸੀ ਐਸ math ਸ਼ੁਰੂ ਕਰ ਰਹੇ ਹਾਂ, ਠੀਕ ਹੈ ਜੀ, ਜਿਹੜਾ ਕਿ ਤੁਹਾਡਾ ਜੂਨ ਜੁਲਾਈ ਦੇ ਵਿੱਚ ਸ਼ੁਰੂ ਹੋ ਜਾਊਗਾ, ਠੀਕ ਹੈ ਜੀ। ਚਲੋ, ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ, ਟੌਪਿਕ ਹੈ ਜਿਹੜਾ ਆਪਣਾ ਉਹ ਹੈਗਾ ਜੀ grand slam. Grand slam topic ਬਾਰੇ ਡਿਸਕਸ਼ਨ ਕਰਦੇ ਹਾਂ। ਇਹ ਇੱਕ ਮੈਚ ਹੁੰਦੇ ਆ ਰਾਜੇ, ਟੈਨਿਸ ਦੇ ਮੈਚ ਹੁੰਦੇ ਆ ਇਹ ਟੈਨਿਸ ਦੇ ਵਿੱਚ, ਠੀਕ ਹੈ ਜੀ। ਕਿਹੜੀ ਗੇਮ ਨਾਲ ਸੰਬੰਧਿਤ ਹੁੰਦੇ ਆ ਇਹ ਜੀ? ਟੈਨਿਸ ਦੇ ਨਾਲ ਸੰਬੰਧਿਤ ਇਹ ਮੈਚ ਹੁੰਦੇ ਆ। ਤਾਂ ਰਾਜੇ ਮੈਚ ਚਾਰ ਤਰ੍ਹਾਂ ਦੇ ਹੁੰਦੇ ਆ ਜੀ। ਇੱਕ ਸਾਲ ਦੇ ਵਿੱਚ ਚਾਰ ਤਰ੍ਹਾਂ ਦੇ ਇਹ ਟੈਨਿਸ ਦੇ ਮੈਚ ਖੇਡੇ ਜਾਂਦੇ ਆ, ਜਿਨ੍ਹਾਂ ਦੇ ਅਲੱਗ-ਅਲੱਗ ਨਾਮ ਹੈਗੇ। ਸਾਲ ਦੀ ਸ਼ੁਰੂਆਤ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਮੈਚ ਖੇਡਿਆ ਜਾਂਦਾ, ਉਹਨੂੰ ਆਪਾਂ ਕਹਿੰਦੇ ਹਾਂ ਆਸਟ੍ਰੇਲੀਆ ਓਪਨ। ਇਸ ਤੋਂ ਬਾਅਦ ਸਾਲ ਦੇ ਦੂਜੇ ਭਾਗ ਦੇ ਵਿੱਚ ਜਿਹੜਾ ਖੇਡਿਆ ਜਾਂਦਾ ਰਾਜੇ, ਉਹਨੂੰ ਸੋਰੀ ਉਹਨੂੰ ਆਪਾਂ ਕਹਿੰਦੇ ਆ ਫਰੈਂਚ ਓਪਨ। ਫਰੈਂਚ ਓਪਨ ਪਹਿਲਾਂ ਨਾ ਫਰੈਂਚ ਓਪਨ ਨੂੰ ਰਾਜੇ ਆਪਣਾ ਰੋਲੈਂਡ ਗੈਰੋਸ ਕਿਹਾ ਜਾਂਦਾ ਸੀਗਾ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਇਹਦਾ ਨਾਮ ਹੈਗਾ ਉਹ ਫਰੈਂਚ ਹੈਗਾ, ਫਰੈਂਚ ਓਪਨ ਕਿਹਾ ਜਾਂਦਾ। ਸੋ ਤੁਹਾਨੂੰ ਪੁੱਛਿਆ ਜਾ ਸਕਦਾ ਪੇਪਰ ਦੇ ਵਿੱਚ ਕਿ ਆਹ ਕਿਹੜੇ ਗ੍ਰੈਂਡ ਸਲੈਮ ਦਾ ਨਾਮ ਹੈਗਾ, ਠੀਕ ਹੈ ਜੀ। ਰੋਲੈਂਡ ਗੈਰੋਸ ਕਿਹੜੇ ਗ੍ਰੈਂਡ ਸਲੈਮ ਦਾ ਨਾਮ ਹੈਗਾ? ਤੁਸੀਂ ਕਹਿਣਾ ਫਰੈਂਚ ਓਪਨ ਦਾ ਨਾਮ ਆ। ਤੁਸੀਂ ਯਾਦ ਫਰੈਂਚ ਓਪਨ ਹੀ ਰੱਖਣਾ ਗਾ, ਆਹ ਤੁਸੀਂ ਵੈਸੇ ਯਾਦ ਕਰਕੇ ਰੱਖ ਲਓ। ਤੀਸਰੇ ਨੰਬਰ 'ਤੇ ਰਾਜੇ ਜਿਹੜਾ ਆਪਣਾ ਹੁੰਦਾ ਉਹ ਹੁੰਦਾ ਵਿੰਬਲਡਨ ਓਪਨ। ਇਹ ਸਭ ਤੋਂ ਪੁਰਾਣਾ ਸੋਹਣਿਓ, ਆਪਣਾ ਸਭ ਤੋਂ ਜ਼ਿਆਦਾ ਜਿਹੜਾ ਉਹ ਪੁਰਾਣਾ ਇਹ ਹੈਗਾ। ਤੇ ਐਂਡ 'ਤੇ ਆ ਜਾਂਦਾ ਆਪਣਾ ਯੂ ਐਸ ਓਪਨ, ਠੀਕ ਹੈ ਜੀ। ਸਾਲ ਦੇ ਅੰਤ ਦੇ ਵਿੱਚ ਜਿਹੜਾ ਹੁੰਦਾ ਉਹ ਹੁੰਦਾ ਯੂ ਐਸ ਓਪਨ। ਤੇ ਰਾਜੇ ਜਿਹੜਾ ਤਾਂ ਇਹ ਵਾਲਾ ਗਾ, ਇਹ ਤੇ ਇਹ ਵਾਲਾ, ਇਹ ਹਾਰਡ ਕੋਰਟ 'ਤੇ ਖੇਡੇ ਜਾਂਦੇ ਆ ਰਾਜੇ, ਹਾਰਡ ਕੋਰਟ 'ਤੇ ਖੇਡੇ ਜਾਂਦੇ ਆ। ਠੀਕ ਹੈ ਜੀ। ਤੇ ਜਿਹੜਾ ਫਰੈਂਚ ਓਪਨ ਹੈ ਜੀ ਆਪਣਾ, ਇਹ ਖੇਡਿਆ ਜਾਂਦਾ ਕਲੇ ਕੋਰਟ 'ਤੇ। ਇਹ ਤੋਂ ਪ੍ਰਸ਼ਨ ਪੇਪਰ ਦੇ ਵਿੱਚ ਆਏ ਹੋਏ ਆ। ਤੇ ਜਿਹੜਾ ਆਪਣਾ ਵਿੰਬਲਡਨ ਓਪਨ ਹੈ, ਜਿਹੜਾ ਵਿੰਬਲਡਨ ਓਪਨ ਹੈ ਸਭ ਤੋਂ ਪੁਰਾਣਾ ਰਾਜੇ, ਸਤਾਰਾਂ ਸੌ ਸਤੱਤਰ ਦੇ ਵਿੱਚ ਇਹਦੀ ਸ਼ੁਰੂਆਤ ਹੋਈ ਸੀ, ਸਭ ਤੋਂ ਪੁਰਾਣਾ। ਜੇਕਰ ਤੁਸੀਂ ਪੁੱਛਦੇ ਤੁਸੀਂ ਕਹਿੰਦਾ ਵਿੰਬਲਡਨ ਓਪਨ ਸਭ ਤੋਂ ਪੁਰਾਣਾ ਗਾ। ਇਹ ਖੇਡਿਆ ਜਾਂਦਾ ਜੀ ਗਰਾਸ ਕੋਰਟ ਦੇ ਉੱਪਰ। ਇਹਦੇ 'ਚੋਂ ਪ੍ਰਸ਼ਨ ਬਹੁਤ ਆਏ ਹੋਏ ਆ ਜੀ। ਆਸਟ੍ਰੇਲੀਆ ਓਪਨ ਪਹਿਲਾ ਤੇ ਜਿਹੜਾ ਆਖਰੀ ਹੈ, ਐਂ ਯਾਦ ਕਰ ਲਿਓ, ਜਿਹੜਾ ਪਹਿਲਾ ਤੇ ਆਖਰੀ ਲਾਈਨੋਂ ਵਾਰ ਯਾਦ ਕਰਨਾ ਹੈਗਾ। ਪਹਿਲੇ ਨੰਬਰ ਤੇ ਆਸਟ੍ਰੇਲੀਆ ਓਪਨ, ਦੂਜੇ ਤੇ ਫਰੈਂਚ ਓਪਨ, ਤੀਜੇ ਤੇ ਵਿੰਬਲਡਨ ਓਪਨ, ਚੌਥੇ ਯੂ ਐਸ ਓਪਨ। ਜਿਹੜਾ ਪਹਿਲਾ ਤੇ ਚੌਥਾ ਇਹ ਹਾਰਡ ਕੋਰਟ ਤੇ ਖੇਡਿਆ ਜਾਂਦਾ ਹੈ। ਜਿਹੜਾ ਦੂਜੇ ਨੰਬਰ ਦਾ ਫਰੈਂਚ ਓਪਨ ਹੈਗਾ, ਇਹ ਕਲੇ ਤੇ ਖੇਡਿਆ ਜਾਂਦਾ ਹੈਗਾ। ਜਿਹੜਾ ਤੀਜੇ ਨੰਬਰ ਦਾ ਵਿੰਬਲਡਨ ਓਪਨ ਹੈਗਾ, ਇਹ ਗਰਾਸ ਕੋਰਟ ਤੇ ਖੇਡਿਆ ਜਾਂਦਾ ਹੈਗਾ। ਗ੍ਰੈਂਡ ਸਲੈਮ ਚਾਰ ਤਰ੍ਹਾਂ ਦੇ ਹੁੰਦੇ ਹਨ, ਜਿਨ੍ਹਾਂ ਬਾਰੇ ਅੱਜ ਅਸੀਂ ਪੜ੍ਹਾਂਗੇ, ਜਿਨ੍ਹਾਂ ਵਿੱਚੋਂ ਪੇਪਰ ਵਿੱਚ ਹਰ ਸਾਲ ਪ੍ਰਸ਼ਨ ਪੁੱਛੇ ਜਾਂਦੇ ਹਨ। ਠੀਕ ਹੈ ਜੀ। ਗ੍ਰੈਂਡ ਸਲੈਮ ਟੂਰਨਾਮੈਂਟ ਜਨਵਰੀ ਦੇ ਮੱਧ ਵਿੱਚ ਸ਼ੁਰੂ ਹੋਣ ਵਾਲੇ ਆਸਟ੍ਰੇਲੀਆ ਓਪਨ ਸਭ ਤੋਂ ਪਹਿਲਾਂ ਸ਼ੁਰੂ ਹੁੰਦਾ ਜੀ। ਠੀਕ ਹੈ ਜੀ। ਮਈ ਦੇ ਅਖੀਰ ਦੇ ਵਿੱਚ ਫਰੈਂਚ ਓਪਨ, ਜਾਂ ਇਹਨੂੰ ਰੋਲੈਂਡ ਗੋਰੈਸ ਵੀ ਕਹਿ ਦਿੰਦੇ ਹੈਗੇ। ਠੀਕ ਹੈ ਜੀ। ਤਾਂ ਆਪਾਂ ਇਹ ਯਾਦ ਕਰਨਾ ਕਿ ਇਹਦਾ ਦੂਸਰਾ ਨਾਮ ਕੀ ਹੈ ਫਰੈਂਚ ਓਪਨ ਦਾ? ਰੋਲਾਂਡ ਗੋਰੋਸ। ਠੀਕ ਹੈ ਜੀ, ਗੈਰੋਸ। ਜੂਨ ਦੇ ਅੰਤ ਦੇ ਵਿੱਚ ਵਿੰਬਲਡਨ ਓਪਨ ਹੁੰਦਾ ਤੇ ਅਗਸਤ ਦੇ ਅੰਤ ਦੇ ਵਿੱਚ ਯੂ ਐਸ ਓਪਨ ਹੁੰਦਾ ਗਾ। ਇਹ ਡੇਟਾ ਭਾਵੇਂ ਤੁਸੀਂ ਨਾ ਯਾਦ ਕਰੋ ਕਿਹੜਾ ਮਹੀਨੇ, ਬਸ ਇੰਨਾ ਯਾਦ ਕਰ ਲਓ, ਪਹਿਲ ਤੇ ਕਿਹੜਾ ਹੁੰਦਾ, ਦੂਜੇ ਤੇ ਕਿਹੜਾ ਹੁੰਦਾ, ਤੀਜੇ ਤੇ ਕਿਹੜਾ ਹੁੰਦਾ, ਚੌਥੇ ਤੇ ਕਿਹੜਾ ਹੁੰਦਾ। ਨੰਬਰਾਂ ਤੋਂ ਹੀ ਤੁਹਾਨੂੰ ਪ੍ਰਸ਼ਨ ਪੁੱਛਿਆ ਜਾ ਸਕਦਾ ਗਾ। ਲਾਈਨੋਂ ਵਾਰ ਲਾ ਦੇਣਗੇ ਚਾਰੋਂ, ਆਖਣ ਆਖਣਗੇ ਆਖਣ ਤਰਤੀਬ ਦੇ ਵਿੱਚ ਲਾਓ, ਪਹਿਲਾ ਕਿਹੜਾ ਹੁੰਦਾ, ਦੂਜਾ ਕਿਹੜਾ ਹੁੰਦਾ, ਤੀਜਾ ਕਿਹੜਾ ਹੁੰਦਾ। ਠੀਕ ਹੈ ਜੀ। ਆਹ ਦੇਖੋ ਜੀ, ਆਹ ਰਾਜੇ ਹਾਰਡ ਕੋਰਟ ਹੈ ਤੇ ਆਹ ਵੀ ਹਾਰਡ ਕੋਰਟ ਹੈ। ਠੀਕ ਹੈ ਜੀ। ਮੈਂ ਤੁਹਾਨੂੰ ਕੀ ਕਿਹਾ ਹੈਗਾ? ਪਹਿਲਾ ਤੇ ਚੌਥਾ ਕਿਹੜਾ ਜੀ? ਪਹਿਲਾ ਕਿਹੜਾ? ਆਸਟ੍ਰੇਲੀਆ ਓਪਨ। ਚੌਥਾ ਕਿਹੜਾ? ਯੂ ਐਸ ਓਪਨ। ਇਹ ਖੇਡੇ ਜਾਂਦੇ ਜੀ ਹਾਰਡ ਕੋਰਟ ਤੇ। ਦੂਜੇ ਨੰਬਰ ਤੇ ਆ ਗਿਆ ਆਪਣਾ ਫਰੈਂਚ ਓਪਨ। ਫਰੈਂਚ ਓਪਨ ਕਾਹਤੇ ਖੇਡਿਆ ਜਾਂਦਾ ਜੀ? ਕਲੇ ਕੋਰਟ ਤੇ, ਮਿੱਟੀ ਦਾ ਬਣਿਆ ਵਾ ਹੁੰਦਾ ਇਹ। ਠੀਕ ਹੈ ਜੀ। ਤੇ ਤੀਸਰੇ ਨੰਬਰ ਦਾ ਜਿਹੜਾ ਆਪਣਾ ਵਿੰਬਲਡਨ ਓਪਨ ਆ ਰਾਜੇ, ਇਹ ਖੇਡਿਆ ਜਾਂਦਾ ਆਪਣਾ ਗਰਾਸ ਕੋਰਟ ਦੇ ਉੱਪਰ। ਠੀਕ ਹੈ ਜੀ, ਕਲੀਅਰ ਹੈ ਤੁਹਾਡੇ ਘਰ? ਚਲੋ, ਹੁਣ ਜਿਹੜਾ ਆਪਣਾ ਸਭ ਤੋਂ ਪਹਿਲਾਂ ਰਾਜੇ ਆਪਣਾ ਹੋ ਗਿਆ ਆਸਟ੍ਰੇਲੀਆ ਓਪਨ ਸਭ ਤੋਂ ਪਹਿਲਾਂ। ਹੁਣ ਇਹਦੇ 'ਚ ਵਿਨਰ ਦੀ ਗੱਲ ਕਰ ਲਈਏ, ਜਿਹੜੇ ਮੇਨ ਮੇਨ ਟੌਪਿਕ ਆਪਾਂ ਇਹਦੇ ਵਿੱਚ। ਦੇਖੋ ਜੀ, ਮੈਨੇਜ ਸਿੰਗਲ ਦਾ ਕਿਹਨੇ ਜਿੱਤਿਆ ਜੀ? ਜੈਨਿਕ ਨੇ ਜਿੱਤਿਆ ਹੈਗਾ। ਕਿਹਨੇ ਜਿੱਤਿਆ ਜੀ? ਜੈਨਿਕ ਸਿਨਰ ਨੇ ਜਿੱਤਿਆ ਹੈਗਾ। ਪਹਿਲਾ ਪ੍ਰਸ਼ਨ ਤੁਹਾਨੂੰ ਇਹ ਪੁੱਛਿਆ ਜਾਊਗਾ ਕਿ ਜਿਹੜਾ ਆਸਟ੍ਰੇਲੀਆ ਓਪਨ ਹੈਗਾ, ਠੀਕ ਹੈ ਜੀ, ਇਹ ਬੰਦਿਆਂ ਦੇ ਵਿੱਚੋਂ ਮੈਨ is single ਦਾ ਖਿਤਾਬ ਵਿੱਚ ਕਿਹਨੇ ਜਿੱਤਿਆ? ਤੁਸੀਂ ਕਹਿਣਾ ਜੈਨਿਕ ਨੇ ਜਿੱਤਿਆ। ਠੀਕ ਹੈ ਜੀ। ਤੇ ਕੁੜੀਆਂ ਦੇ ਵਿੱਚ ਕਿਹਨੇ ਜਿੱਤਿਆ ਜੀ? ਕੁੜੀਆਂ ਦੇ ਵਿੱਚ ਅਰਿਆਨਾ ਨੇ ਜਿੱਤਿਆ ਹੈਗਾ। ਸੋ ਤੋਂ ਪ੍ਰਸ਼ਨ ਦੂਜਾ ਕੀ ਬਣਦਾ? ਜੈਨਿਕ ਕਿਹੜੇ, ਜਿਹੜਾ ਜੈਨਿਕ ਸਿਨਰ ਹੈ, ਕਿਹੜੇ ਦੇਸ਼ ਦਾ ਖਿਡਾਰੀ ਹੈ? ਇਹ ਇਟਲੀ ਦਾ ਖਿਡਾਰੀ ਹੈ। ਜਿਹੜੀ ਅਰਿਆਨਾ ਹੈਗੀ, ਇਹ ਬੇਲਾਰੂਸ ਦੀ ਖਿਡਾਰੀ ਹੈ। ਪੇਪਰ ਦੇ ਵਿੱਚ ਡਾਇਰੈਕਟ ਪ੍ਰਸ਼ਨ ਪੁੱਛੇ ਗਏ ਆ। ਜੈਨਿਕ ਨੇ ਕਿਹਨੂੰ ਹਰਾਇਆ ਜੀ? ਜੈਨਿਕ ਨੇ ਹਰਾਇਆ ਡੈਨਲ ਨੂੰ ਅਤੇ ਜਿਹੜੀ ਅਰਿਆਨਾ ਹੈਗੀ, ਇਹਨੇ ਹਰਾਇਆ ਜੀ ਹੈਂਗ ਨੂੰ। ਠੀਕ ਹੈ ਜੀ, ਇਹ ਚਾਈਨਾ ਦੀ ਹੈ।
ਠੀਕ ਹੈ ਜੀ। ਤੇ ਇਹਦੇ ਬਸ ਇਹਨਾਂ ਦੇ ਇਕੱਲੇ ਤੁਸੀਂ ਨਾਮ ਯਾਦ ਕਰਨੇ ਆ, ਠੀਕ ਹੈ ਜੀ। ਬਾਕੀ ਦੇ ਨਾਂ ਤੁਸੀਂ ਭਾਵੇਂ ਨਾ ਯਾਦ ਕਰਿਓ, ਕਿਉਂਕਿ ਮੈਨੇਜ ਮੈਨੇਜ ਸਿੰਗਲ, ਵੂਮਨ ਸਿੰਗਲ ਦੇ ਵਿੱਚ ਤੋਂ ਪੁੱਛਿਆ ਜਾਊ। ਇੱਕ ਤੁਹਾਨੂੰ ਸੌਖਾ ਹੋਰ ਕਰ ਦਿੰਦਾ, ਜਿਹੜੇ ਇਹਨਾਂ ਦੋਨਾਂ ਨੇ ਆਸਟ੍ਰੇਲੀਆ ਓਪਨ ਜਿੱਤਿਆ, ਇਹਨਾਂ ਦੋਨਾਂ ਨੇ ਹੀ ਦੋ ਹਜ਼ਾਰ ਚੌਵੀ ਦਾ ਯੂ ਐਸ ਓਪਨ ਜਿੱਤਿਆ ਹੈਗਾ। ਦੋ ਤਾਂ ਤੁਹਾਡੇ ਯਾਦ ਕਰਵਾਤੇ ਨਾ ਮੈਂ। ਜੇ ਤੁਹਾਡੇ ਪੁੱਛਦਾ, ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦਾ ਆਸਟ੍ਰੇਲੀਆ ਓਪਨ ਜਿੱਤਿਆ ਪਹਿਲ ਨੰਬਰ ਵਾਲਾ, ਉਹਨਾਂ ਨੇ ਹੀ ਚੌਥੇ ਨੰਬਰ ਵਾਲਾ ਯੂ ਐਸ ਓਪਨ ਜਿੱਤਿਆ ਹੈਗਾ। ਓਕੇ ਜੀ। ਤੇ ਮੈਨੇਜ ਡਬਲ ਕਿਹਨੇ ਜਿੱਤਿਆ ਜੀ? ਰੋਹਨ ਬੋਪੰਨਾ, ਠੀਕ ਹੈ ਜੀ, ਰੋਹਨ ਬੋਪੰਨਾ ਇੰਡੀਆ ਦਾ ਅਤੇ ਮੈਥਿਊ ਨੇ ਜਿੱਤਿਆ ਜੀ। ਠੀਕ ਹੈ ਜੀ। ਇਹ ਆਪਣੇ ਵਾਸਤੇ ਇੰਪੋਰਟੈਂਟ ਤਾਂ ਹੋ ਜਾਂਦੇ ਆ। ਵੂਮਨ ਜੀ ਡਬਲ ਕਿਹਨੇ ਜਿੱਤਿਆ ਜੀ? ਇਹ ਜਿੱਤਿਆ ਹਸਾਈ ਐਂਡ ਅਲਾਈਸ, ਠੀਕ ਹੈ ਜੀ। ਇਹਨਾਂ ਦੋਨਾਂ ਨੇ ਜਿੱਤਿਆ ਹੈਗਾ। ਇਹ ਐਂ ਯਾਦ ਕਰਨ ਦੀ ਕੋਈ ਲੋੜ ਨਹੀਂ ਕਿੱਥੋਂ ਕਿੱਥੋਂ ਸੰਬੰਧ ਹੈ। ਮਿਕਸਡ ਡਬਲ ਦੇ ਵਿੱਚ ਕਿਹਨੇ ਜਿੱਤਿਆ ਜੀ? ਹਸਾਏ ਤੇ ਜੈਨ ਨੇ, ਠੀਕ ਹੈ। ਵੈਸੇ ਜਿਹੜੇ ਮੋਸਟ ਇੰਪੋਰਟੈਂਟ ਆ ਉਹ ਆਹ ਹੈਗੇ, ਠੀਕ ਹੈ ਜੀ। ਵੈਸੇ ਆਹ ਵੀ ਇੱਕ ਵਾਰੀ ਨਿਗਾਹ ਰਾਹੀਂ ਕੱਢ ਲਿਓ, ਸਾਰਾ ਨਾ ਯਾਦ ਕਰਨ ਦੀ ਲੋੜ ਨਹੀਂ ਹੁੰਦੀ। ਇਸ ਤੋਂ ਬਾਅਦ ਫਰੈਂਚ ਓਪਨ ਦੀ ਗੱਲ ਕਰੀਏ ਰਾਜੇ, ਫਰੈਂਚ ਓਪਨ ਕਿਹਨੇ ਜਿੱਤਿਆ ਜੀ? ਫਰੈਂਚ ਓਪਨ ਮੈਨ ਕੈਟਾਗਰੀ ਦੇ ਵਿੱਚੋਂ ਕਾਰਲੋਸ ਨੇ ਜਿੱਤਿਆ ਹੈਗਾ, ਵੂਮਨ ਕੈਟਾਗਰੀ ਦੇ ਵਿੱਚ ਈਗਾ ਨੇ ਜਿੱਤਿਆ। ਕਾਰਲੋਸ ਨੇ ਕਿਹਨੂੰ ਹਰਾਇਆ ਜੀ? ਅਲੈਗਜ਼ੈਂਡਰ ਜ਼ਵਰੇਵ ਨੂੰ ਹਰਾਇਆ ਹੈਗਾ। ਤੇ ਜਿਹੜੀ ਆਪਣੀ ਈਗਾ ਹੈਗੀ, ਈਗਾ ਨੇ ਕਿਹਨੂੰ ਹਰਾਇਆ ਜੀ? ਜੈਸਮੀਨ ਪਾਓਲੀਨੀ ਨੂੰ ਹਰਾਇਆ ਹੈਗਾ, ਠੀਕ ਹੈ ਜੀ। ਦੋਨੇ ਨਾਂ ਯਾਦ ਰੱਖ ਲਿਓ, ਠੀਕ ਹੈ ਜੀ। ਤੁਸੀਂ ਐਂ ਯਾਦ ਕਰ ਲਿਓ। ਫਰੈਂਚ ਫਰਾਈਜ਼ ਖਾਣ ਚੱਲੇ ਹਾਂ ਆਪਾਂ। ਕੀ ਖਾਣ ਚੱਲੇ ਹਾਂ ਜੀ? ਫਰੈਂਚ ਫਰਾਈਜ਼। ਆਪਾਂ ਕਹਿਤਾ ਕਿ ਭਾਈ ਕਾਰ ਲਿਆ, ਠੀਕ ਹੈ ਜੀ। ਕਿਹਨੂੰ ਕਹਿਤਾ? ਈਗਾ ਨੂੰ। ਈਗਾ ਨੂੰ ਕਹਿਤਾ ਕਿ ਕਾਰ ਲਿਆ ਭਾਈ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ, ਦੇਖੋ ਨੇ ਦੋਨਾਂ ਦੀ ਪਿੱਕ ਹੈ। ਇਸ ਤੋਂ ਬਾਅਦ ਤੀਜੇ ਨੰਬਰ 'ਤੇ ਆ ਗਿਆ ਆਪਣਾ ਵਿੰਬਲਡਨ ਓਪਨ, ਜਿਹੜਾ ਸਭ ਤੋਂ ਪੁਰਾਣਾ, ਅਠਾਰਾਂ ਸੌ ਸਤੱਤਰ ਦੇ ਵਿੱਚ ਇਹਦੀ ਸ਼ੁਰੂਆਤ ਹੋਈ ਸੀਗੀ। ਇਹ ਰਾਜੇ ਕਿਹਨੇ ਜਿੱਤਿਆ? ਦੇਖੋ, ਜਿਹੜੇ ਬੰਦੇ ਨੇ ਦੂਸਰਾ ਜਿੱਤਿਆ ਫਰੈਂਚ ਓਪਨ, ਉਸੇ ਬੰਦੇ ਨੇ ਹੀ ਕੀ ਜਿੱਤ ਲਿਆ? ਵਿੰਬਲਡਨ ਜਿੱਤ ਲਿਆ। ਪਰ ਇੱਥੇ ਇਹਨੇ ਕਿਹਨੂੰ ਹਰਾਤਾ ਰਾਜੇ? ਇਹਨੇ ਹਰਾਤਾ ਨੋਵਾਕ ਨੋਵਾਕ ਡੀ ਜੋਕੋਵਿਚ ਨੂੰ ਹਰਾਤਾ, ਠੀਕ ਹੈ ਜੀ। ਜੈਂਟਲਮੈਨ ਸਿੰਗਲ ਖਿਤਾਬ ਦੇ ਵਿੱਚ ਮੌਜੂਦਾ ਚੈਂਪੀਅਨ ਕਾਰਲੋਸ ਅਲਕਰੇਜ ਨੇ ਜਿੱਤਿਆ ਹੈ, ਜਿਸ ਨੇ ਪਿਛਲੇ ਸਾਲ ਦੇ ਫਾਈਨਲ ਦੇ ਰੀਮੈਚ ਦੇ ਵਿੱਚ ਨੋਵਾਕ ਜੋਕੋਵਿਚ ਨੂੰ ਹਰਾ ਕੇ ਆਪਣਾ ਚੌਥਾ ਗ੍ਰੈਂਡ ਸਲੈਮ ਜਿੱਤਿਆ ਸੀਗਾ। ਤੇ ਕੁੜੀਆਂ ਦੇ ਵਿੱਚ ਬਾਰਬੋਰਾ, ਠੀਕ ਹੈ ਜੀ, ਕਰੇਜੀਕੋਵਾ, ਬਾਰਬੋਰਾ ਕਰੇਜੀਕੋਵਾ ਨੇ ਕਿਹਨੂੰ ਹਰਾਤਾ ਜੀ? ਜੈਸਮੀਨ ਪਾਇਲੋਨੀ ਨੂੰ ਹਰਾ ਕੇ ਮਹਿਲਾ ਸਿੰਗਲ ਖਿਤਾਬ ਜਿੱਤ ਲਿਆ, ਠੀਕ ਹੈ ਜੀ। ਦੇਖੋ ਜੀ, ਇਹ ਤੁਹਾਨੂੰ ਮੈਂ ਐਂਡ ਤੇ ਦੱਸ ਦੂੰ ਸਾਰਾ ਕੁਛ। ਆਹ ਦੇਖ ਸਕਦੇ ਹੋ ਤੁਸੀਂ, ਆਹ ਕਾਰਲੋਸ ਆ ਗਿਆ, ਆਹ ਆਪਣੀ ਬਾਰਬੋਰਾ ਆ ਗਈ। ਇਸ ਤੋਂ ਬਾਅਦ ਚੌਥੇ ਨੰਬਰ ਦੀ ਗੱਲ ਕਰੀਏ, ਲਾਸਟ ਦੇ ਵਿੱਚ ਜਿਹੜਾ ਸਭ ਤੋਂ ਹੁੰਦਾ ਯੂ ਐਸ ਏ ਓਪਨ, ਠੀਕ ਹੈ ਜੀ। ਮੈਂ ਤੁਹਾਨੂੰ ਕੀ ਕਿਹਾ ਸੀ? ਜਿਹੜਾ ਬੰਦਿਆਂ ਨੇ ਆਸਟ੍ਰੇਲੀਆ ਓਪਨ ਜਿੱਤਿਆ, ਉਹਨਾਂ ਨੇ ਹੀ ਮੈਨ ਅਤੇ ਵੂਮੈਨ ਵਾਲਾ ਦੋ ਹਜ਼ਾਰ ਚੌਵੀ ਦਾ ਯੂ ਐਸ ਓਪਨ ਜਿੱਤਿਆ ਹੈਗਾ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਮੈਨੇਜ ਡਬਲ ਦੇ ਵਿੱਚ ਮੈਕਸ ਜਾਰਡਨ, ਵੂਮੈਨ ਡਬਲ ਦੇ ਵਿੱਚ ਲਾਇਡਮਾਇਲਾ ਜੈਲੀਨਾ, ਮਿਕਸ ਡਬਲ ਦੇ ਵਿੱਚ ਸਾਰਾ ਐਂਡਰੀਆ, ਠੀਕ ਹੈ ਜੀ। ਇੱਕ ਵਾਰੀ ਸਾਰੇ ਦੀ ਨਿਗਾਹ ਮਾਰ ਲਓ, ਇੱਕ ਵਾਰੀ ਮੈਂ ਤੁਹਾਨੂੰ ਐਂਡ ਦੇ ਟ੍ਰਿਕਸ ਦੇ ਨਾਲ ਯਾਦ ਕਰਵਾ ਦਿੰਦਾ।
Australia Open and U S Open, ਇਹ ਤਾਂ ਦੋਨੇ ਦੇ ਦੋਨੇ ਜੈਨਿਕ ਐਂਡ ਹਰਿਆਣਾ ਨੇ ਜਿੱਤੇ ਆ। ਕਲੀਅਰ ਹੋ ਗਿਆ? ਇਹ ਤੋਂ ਬਾਅਦ ਫਰੈਂਚ ਓਪਨ ਤੇ ਵਿੰਬਲਡਨ ਓਪਨ। ਫਰੈਂਚ ਓਪਨ ਦੇ ਵਿੱਚ ਬੰਦਿਆਂ ਨੇ ਵੀ ਕਾਰਲੋਸ ਨੇ ਜਿੱਤਿਆ ਹੈਗਾ ਤੇ ਆ ਵੀ ਕਾਰਲੋਸ ਨੇ ਜਿੱਤਿਆ। ਕਾਰਲੋਸ ਦੇ ਨਾਲ ਬਾਰ ਆ ਗਈ ਇੱਥੇ, ਕਾਰਲੋਸ ਦੇ ਨਾਲ ਈਗਾ ਆ ਗਈ। ਬਸ ਆਹ ਯਾਦ ਕਰ ਲਓ। ਇਹਨਾਂ ਰਾਜੇ ਅੱਜ ਦਾ ਆਪਣੇ ਟੌਪਿਕ ਖਤਮ ਹੁੰਦਾ। ਤਾਂ ਤੁਹਾਨੂੰ ਮੈਂ ਕੀ ਦੱਸਿਆ ਇਹਦੇ ਵਿੱਚ? ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਕਿ ਗ੍ਰੈਂਡ ਸਲੈਮ ਕਿੰਨੇ ਹੁੰਦੇ ਆ। ਚਾਰ ਗ੍ਰੈਂਡ ਸਲੈਮ ਹੁੰਦੇ ਆ। ਕਿਹੜੇ ਕਿਹੜੇ ਹੁੰਦੇ ਆ? Australia Open, French Open, Wimbledon Open ਤੇ ਚੌਥੇ ਨੰਬਰ ਤੇ ਦੱਸਿਆ ਯੂ ਐਸ ਓਪਨ। ਜਿਹੜੇ ਪਹਿਲਾ ਆਸਟ੍ਰੇਲੀਆ ਓਪਨ ਤੇ ਯੂ ਐਸ ਓਪਨ, ਇਹ ਦੋਵੇਂ ਹਾਰਡ ਕੋਰਟ ਤੇ ਖੇਲੇ ਜਾਂਦੇ ਆ। ਫਰੈਂਚ ਹੈ ਜਿਹੜਾ, ਉਹ ਕਲੇ ਕੋਰਟ ਤੇ ਖੇਡਿਆ ਜਾਂਦਾ ਹੈ। ਜਿਹੜਾ ਵਿੰਬਲਡਨ ਹੈਗਾ, ਉਹ ਗਰਾਸ ਕੋਰਟ ਤੇ ਖੇਡਿਆ ਜਾਂਦਾ। ਸਭ ਤੋਂ ਪੁਰਾਣਾ ਸਤਾਰਾਂ ਸੌ ਸਤੱਤਰ ਦੇ ਵਿੱਚ ਜਿਹਦੀ ਸ਼ੁਰੂਆਤ ਹੋਈ ਸੀ, ਉਹ ਵਿੰਬਲਡਨ ਓਪਨ ਹੈਗਾ। ਜਿਹੜਾ ਫਰੈਂਚ ਓਪਨ, ਉਹਦਾ ਦੂਸਰਾ ਨਾਮ ਹੈਗਾ ਰੋਲੈਂਡ ਗਰੋਸ। ਓਕੇ ਜੀ। ਬਾਅਦ ਵਿੱਚ ਮੈਂ ਤੁਹਾਨੂੰ ਕੀ ਦੱਸਿਆ ਹੈਗਾ? ਜਿਹੜਾ ਜੀ ਆਸਟ੍ਰੇਲੀਆ ਓਪਨ ਹੈ ਤੇ ਯੂ ਐਸ ਓਪਨ ਹੈਗਾ, ਇਹ ਦੋਨੇ ਉਹਨਾਂ ਹੀ ਦੋਨਾਂ ਦੇ ਵਿੱਚ ਵੂਮੈਨ ਜੀ ਸਿੰਗਲ ਅਤੇ ਮੈਨ ਜੀ ਸਿੰਗਲ ਦਾ ਖਿਤਾਬ ਇੱਕੋ ਜਿਹੇ ਨੇ ਜਿੱਤਿਆ, ਜੈਨਿਕ ਤੇ ਇਰਾਨਾ, ਜੈਨਿਕ ਤੇ ਇਰਾਨਾ। ਠੀਕ ਹੈ ਜੀ। ਜੇ ਫਰੈਂਚ ਓਪਨ ਦੀ ਗੱਲ ਕਰੀਏ, ਉਹਦੇ ਵਿੱਚ ਕਾਰਲੋਸ ਦੇ ਨਾਲ ਈਗਾ ਆ ਗਈ। ਜੇ ਆਪਾਂ ਵਿੰਬਲਡਨ ਦੀ ਗੱਲ ਕਰੀਏ, ਉਹਦੇ ਕਾਰ ਦੇ ਨਾਲ ਬਾਰ ਆ ਗਈ, ਬਾਰਬੋਸ। ਠੀਕ ਹੈ ਜੀ। ਤਾਂ ਇਹ ਨਾਲ ਆਪਾਂ ਚਾਰੇ ਚਾਰੇ ਕੰਪਲੀਟ ਕਰ ਲਏ। ਸੋ ਤੋਂ ਹੁਣ ਪ੍ਰਸ਼ਨ ਕੀ ਕੀ ਬਣਨਗੇ ਇਹਦੇ ਵਿੱਚ? ਸੋ ਤੋਂ ਪਹਿਲਾ ਪ੍ਰਸ਼ਨ ਤਾਂ ਇਹ ਬਣੂਗਾ ਕਿ ਫਰੈਂਚ ਓਪਨ ਦਾ ਸੈਕੰਡ ਨਾਮ ਕੀ ਹੈ, ਜਿਹੜਾ ਤੁਹਾਨੂੰ ਮੈਂ ਦੱਸ ਕੇ ਗਿਆ, ਰੋਲੈਂਡ, ਰੋਲੈਂਡ। ਠੀਕ ਹੈ ਜੀ। ਦੂਜਾ ਤਾਂ ਤੋਂ ਪੁੱਛਿਆ ਜਾਊਗਾ ਤਰਤੀਬ ਦੇ ਵਿੱਚ ਲਾਓ ਇਹਨਾਂ ਨੂੰ, ਜਾਂ ਤਾਂ ਤੋਂ ਪੁੱਛਿਆ ਜਾਊਗਾ ਇਹਨਾਂ ਦੇ ਵਿੱਚ ਸਭ ਤੋਂ ਪੁਰਾਣਾ ਕਿਹੜਾ ਹੈਗਾ, ਜਾਂ ਸੋਥੋਂ ਇਹਨਾਂ ਦੇ ਵਿਨਰਾਂ ਦੇ ਨਾਮ ਪੁੱਛੇ ਜਾਣਗੇ। ਠੀਕ ਹੈ ਜੀ। ਤਾਂ ਇਹ ਨਾਲ ਆਪਣਾ ਲੈਕਚਰ ਖਤਮ ਹੁੰਦਾਗਾ ਤੇ ਟੈਨਿਸ ਦੇ ਨਾਲ ਰਿਲੇਟਡ ਰਿਲੇਟਡ ਇਹ ਗੇਮਸ ਆ ਰਾਜੇ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਤੇ ਚੈਨਲ ਸਬਸਕ੍ਰਾਈਬ।